ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਹੋਈ ਪੰਜਾਬ ਮੰਤਰੀ ਮੰਡਲ ਦੀ ਕੱਲ੍ਹ ਮੀਟਿੰਗ ਦੇ ਵਿੱਚ ਇਸ ਸੂਬੇ ਦੇ ਸ਼ਹਿਰੀ ਵਿਕਾਸ ਨੂੰ ਹੁਲਾਰਾ ਦੇਣ ਦੇ ਲਈ ਲੈਂਡ ਪੂਲਿੰਗ ਨੀਤੀ ਜਿਹੜੀ ਹੈ, ਉਸ ਨੂੰ ਹਰੀ ਝੰਡੀ ਦਿੱਤੀ ਗਈ ਹੈ। ਇਸ ਮੀਟਿੰਗ ਤੋਂ ਬਾਅਦ ਕੈਬਨਿਟ ਮੰਤਰੀ ਤੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਪ੍ਰੈਸ ਦੇ ਰੂਬਰੂ ਹੋਏ ਅਤੇ ਇਸ ਗੱਲ ਤੇ ਉਹਨਾਂ ਵੱਲੋਂ ਜ਼ੋਰ ਦਿੱਤਾ ਗਿਆ ਕਿ ਇੱਕ ਇੰਚ ਜ਼ਮੀਨ ਵੀ ਕਿਸਾਨਾਂ ਤੋਂ ਧੱਕੇ ਨਾਲ ਅਕਵਾਇਰ ਨਹੀਂ ਕੀਤੀ ਜਾਵੇਗੀ। ਕਿਸਾਨਾਂ ਦੀ ਲਿਖਤੀ ਸਹਿਮਤੀ, ਮਤਲਬ ਐਨਓਸੀ ਤੋਂ ਬਿਨਾਂ ਕੋਈ ਵੀ ਕਾਰਵਾਈ ਨਹੀਂ ਹੋਵੇਗੀ ਅਤੇ ਜ਼ਮੀਨ ਪ੍ਰਾਈਵੇਟ ਡਿਵੈਲਪਰਾਂ ਨੂੰ ਨਹੀਂ, ਸਗੋਂ ਸਿੱਧੇ ਤੌਰ ਤੇ ਸਰਕਾਰ ਨੂੰ ਹੀ ਦਿੱਤੀ ਜਾਵੇਗੀ। ਸਰਕਾਰ ਜ਼ਮੀਨ ਦਾ ਪੂਰੇ ਤਰੀਕੇ ਨਾਲ ਵਿਕਾਸ ਕਰੇਗੀ ਅਤੇ ਕਿਸਾਨਾਂ ਨੂੰ ਪਲਾਟ ਜਿਹੜੇ ਨੇ ਉਹ ਵਾਪਸ ਕਰੇਗੀ। ਇਹਨਾਂ ਪਲਾਟਾਂ ਦੇ ਵਿੱਚ ਸੜਕਾਂ, ਬਿਜਲੀ ਅਤੇ ਪਾਣੀ ਦੇ ਕਨੈਕਸ਼ਨ, ਸੀਵਰੇਜ ਪਾਈਪਾਂ, ਸਟਰੀਟ ਲਾਈਟਾਂ ਅਤੇ ਪਾਰਕ ਵਰਗੀਆਂ ਸਾਰੀਆਂ ਸਹੂਲਤਾਂ ਸ਼ਾਮਲ ਹੋਣਗੀਆਂ, ਜਦੋਂ ਇਹਨੂੰ ਵਿਕਸਿਤ ਕਰਕੇ, ਡਿਵੈਲਪ ਕਰਕੇ ਵਾਪਸ ਦਿੱਤਾ ਜਾਏਗਾ। ਇਸ ਤੋਂ ਬਾਅਦ ਅਮਨ ਅਰੋੜਾ ਨੇ ਵਿਰੋਧੀ ਪਾਰਟੀਆਂ ਨੂੰ ਵੀ ਆੜੇ ਹੱਥੀਂ ਲਿਆ ਕਿ ਉਹ ਪਿਛਲੇ ਕਈ ਦਿਨਾਂ ਤੋਂ ਲੋਕਾਂ ਨੂੰ ਸੂਬਾ ਸਰਕਾਰ ਦੀ ਲੈਂਡ ਪਾਲਿਸੀ ਦੇ ਬਾਰੇ ਗੁੰਮਰਾਹ ਕਰ ਰਹੀਆਂ ਹਨ। ਅਰੋੜਾ ਨੇ ਦਾਅਵਾ ਕੀਤਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਤੋਂ ਵਧੀਆ ਪਾਲਿਸੀ ਸੂਬੇ ਦੇ ਵਿੱਚ ਤਾਂ ਪਹਿਲਾਂ ਹਜੇ ਤੱਕ ਆਈ ਨਹੀਂ, ਸੂਬੇ ਨੂੰ ਛੱਡੋ, ਦੇਸ਼ ਦੇ ਵਿੱਚ ਵੀ ਤੁਹਾਨੂੰ ਕਿਸੇ ਹੋਰ ਸੂਬੇ ਦੇ ਵਿੱਚ ਇਸ ਤੋਂ ਵਧੀਆ ਪਾਲਿਸੀ ਨਹੀਂ ਮਿਲੇਗੀ। ਇਸ ਨੀਤੀ ਦੇ ਤਹਿਤ ਜ਼ਮੀਨ ਮਾਲਕ ਆਪਣੀ ਜ਼ਮੀਨ ਜਾਂ ਤਾਂ ਸਰਕਾਰ ਨੂੰ ਦੇ ਸਕਦੇ ਨੇ, ਕਿਸੇ ਬਿਲਡਰ ਨੂੰ ਦੇ ਸਕਦੇ ਨੇ ਤੇ ਜਾਂ ਫਿਰ ਆਪ ਖੁਦ ਵੀ ਇਸ ਨੂੰ ਵਿਕਸਿਤ ਕਰ ਸਕਦੇ ਹੋ। ਪਹਿਲੇ ਪੜਾਅ ਦੇ ਵਿੱਚ ਇਸ ਨੀਤੀ ਨੂੰ ਸੂਬੇ ਦੇ ਸਤਾਈ ਵੱਡੇ ਸ਼ਹਿਰਾਂ ਦੇ ਵਿੱਚ ਲਾਗੂ ਕੀਤਾ ਜਾਵੇਗਾ। ਪਿਛਲੀਆਂ ਸਰਕਾਰਾਂ ਤੇ ਹਮਲਾ ਕਰਦੇ ਹੋਏ ਅਮਨ ਅਰੋੜਾ ਨੇ ਕਿਹਾ ਕਿ ਪਹਿਲਾਂ ਜਿਹੜੀ ਵੀ ਨੀਤੀ ਹੁਣ ਤੱਕ ਬਣਾਈ ਜਾਂਦੀ ਸੀ, ਉਹ ਖਾਸ ਤੌਰ ਤੇ ਭੂ ਮਾਫੀਆ ਨੂੰ ਫਾਇਦਾ ਪਹੁੰਚਾਉਣ ਵਾਸਤੇ ਜਾਂ ਫਿਰ ਆਪਣੇ ਨਿੱਜੀ ਸਵਾਰਥ ਸਾਧਣ ਵਾਸਤੇ ਹੀ ਬਣਾਈ ਜਾਂਦੀ ਸੀ। ਨਵੀਂ ਨੀਤੀ ਵਿੱਚ ਹੈ ਕੀ, ਤੁਹਾਡੇ ਨਾਲ ਇਸ ਚੀਜ਼ ਦੀ ਸਾਂਝ ਪਾਉਂਦੇ ਹਾਂ। ਕੋਈ ਵੀ ਜ਼ਮੀਨ ਮਾਲਕ ਜੇ ਇੱਕ ਏਕੜ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ ਹਜ਼ਾਰ ਗਜ ਦਾ ਰਿਹਾਇਸ਼ੀ ਤੇ ਦੋ ਸੌ ਗਜ ਦਾ ਵਪਾਰਕ ਪਲਾਟ ਪੂਰੀ ਤਰ੍ਹਾਂ ਵਿਕਸਿਤ ਕਰਕੇ ਜ਼ਮੀਨ ਦੇ ਵਿੱਚ ਦਿੱਤਾ ਜਾਵੇਗਾ। ਜੇ ਕੋਈ ਨੌਂ ਏਕੜ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ ਤਿੰਨ ਏਕੜ ਜ਼ਮੀਨ ਵਾਪਸ ਦਿੱਤੀ ਜਾਵੇਗੀ, ਯਾਨੀ ਕਿ ਉਸ ਜਿੰਨੀ ਵੀ ਜ਼ਮੀਨ ਦੇਵੇਗਾ, ਉਸ ਦਾ ਇੱਕ ਤਿਹਾਈ ਹਿੱਸਾ ਜ਼ਮੀਨ ਮਾਲਕ ਨੂੰ ਵਾਪਸ ਮਿਲ ਸਕਦਾ ਹੈ, ਜਿਸ ਤੇ ਉਹ ਰਿਹਾਇਸ਼ੀ ਪਲਾਟ ਆਪਣੇ ਡਿਵੈਲਪ ਕਰ ਸਕਦਾ ਹੈ। ਜੇ ਕੋਈ ਜ਼ਮੀਨ ਮਾਲਕ ਇਕੱਲਾ ਜਾਂ ਫਿਰ ਦੋ ਤਿੰਨ ਕਿਸਾਨ ਮਿਲ ਕੇ ਇਕੱਠੇ ਹੋ ਕੇ ਸਰਕਾਰ ਨੂੰ ਪੰਜਾਹ ਏਕੜ ਜ਼ਮੀਨ ਦਿੰਦੇ ਨੇ ਤਾਂ ਉਹਨਾਂ ਨੂੰ ਪੂਰੇ ਤਰੀਕੇ ਨਾਲ ਵਿਕਸਿਤ ਤੀਹ ਏਕੜ ਜ਼ਮੀਨ ਵਾਪਸ ਮਿਲੇਗੀ।
ਜਦੋਂ ਇਹ ਪੁੱਛਿਆ ਗਿਆ ਕਿ ਜ਼ਮੀਨ ਮਾਲਕਾਂ ਨੂੰ ਜਿਹੜਾ ਰਿਹਾਇਸ਼ੀ ਪਲਾਟ ਹੈ ਜਾਂ ਵਪਾਰਕ ਪਲਾਟ ਨੇ, ਉਹ ਆਪਣੀ ਜ਼ਮੀਨ ਦੇਣ ਤੋਂ ਕਿੰਨਾ ਸਮਾਂ ਬਾਅਦ ਮਿਲਣਗੇ, ਤਾਂ ਅਰੋੜਾ ਨੇ ਜਵਾਬ ਦਿੱਤਾ ਕਿ ਪੂਰੀ ਕਿਰਿਆ ਪ੍ਰਕਿਰਿਆ ਨੂੰ ਵੱਧ ਤੋਂ ਵੱਧ ਡੇਢ ਸਾਲ ਦਾ ਸਮਾਂ ਜਿਹੜਾ ਹੈ ਉਹ ਲੱਗ ਸਕਦਾ ਹੈ ਅਤੇ ਉਦੋਂ ਤੱਕ ਕਿਸਾਨਾਂ ਨੂੰ ਸਰਕਾਰ ਤੀਹ ਹਜ਼ਾਰ ਰੁਪਏ ਪ੍ਰਤੀ ਏਕੜ ਭੁਗਤਾਨ ਕਰੇਗੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਇਹ ਐਲਾਨ ਕੀਤਾ ਸੀ ਕਿ ਲੁਧਿਆਣਾ ਦੇ ਵਿੱਚ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਦੇ ਲਈ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਅਕਵਾਇਰ ਕਰੇਗੀ, ਉਦੋਂ ਤੋਂ ਹੀ ਵਿਰੋਧੀ ਪਾਰਟੀਆਂ ਤੇ ਕੁਝ ਕਿਸਾਨ ਜਥੇਬੰਦੀਆਂ ਸਰਕਾਰ ਦਾ ਵਿਰੋਧ ਕਰ ਰਹੀਆਂ ਸਨ ਤੇ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੀਆਂ ਸਨ ਕਿ ਕਿਸਾਨਾਂ ਦੀ ਜ਼ਮੀਨ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਅਕਵਾਇਰ ਨਹੀਂ ਹੋਣ ਦੇਵਾਂਗੇ। ਉਸ ਤੋਂ ਬਾਅਦ ਇਹ ਨਵੀਂ ਜਿਹੜੀ ਲੈਂਡ ਪਾਲਿਸੀ ਪੂਲਿੰਗ ਪਾਲਿਸੀ ਹੈ, ਇਸ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਦਫ਼ਤਰ ਦੇ ਇੱਕ ਪ੍ਰਵਕਤਾ ਨੇ ਕਿਹਾ ਕਿ ਇਸ ਨਵੀਂ ਨੀਤੀ ਦਾ ਮੰਤਵ ਜ਼ਮੀਨ ਮਾਲਕਾਂ, ਪ੍ਰਮੋਟਰਾਂ ਅਤੇ ਕੰਪਨੀਆਂ ਨੂੰ ਵਿਕਾਸ ਪ੍ਰਕਿਰਿਆ ਦੇ ਵਿੱਚ ਭਾਈਵਾਲ ਵਜੋਂ ਸ਼ਾਮਲ ਕਰਨਾ ਹੈ ਅਤੇ ਜ਼ਮੀਨ ਮਾਲਕਾਂ ਦੀ ਲੈਂਡ ਪੂਲਿੰਗ ਦੇ ਵਿੱਚ ਦਿਲਚਸਪੀ ਵਧਾਉਣਾ ਹੈ। ਇਸ ਸੋਧੀ ਸਕੀਮ ਦੇ ਰਾਹੀਂ ਜ਼ਮੀਨ ਮਾਲਕਾਂ ਤੋਂ ਵਧੇਰੇ ਬਦਲ ਮੁਹੱਈਆ ਕਰਵਾ ਕੇ ਛੋਟੇ ਕਿਸਾਨਾਂ ਤੇ ਹਾਸ਼ੀਏ ਤੇ ਧੱਕੇ ਹੋਏ ਕਿਸਾਨਾਂ ਨੂੰ ਲਾਭ ਪਹੁੰਚਾਉਣ ਸੰਬੰਧੀ ਤਰਕਸੰਗਤ ਬਣਾਇਆ ਜਾਵੇਗਾ, ਜਿਸ ਦੇ ਨਾਲ ਸੂਬੇ ਦੇ ਵਿੱਚ ਗਰੁੱਪ ਹਾਊਸਿੰਗ ਅਤੇ ਯੋਜਨਾਬੱਧ ਵਿਕਾਸ ਨੂੰ ਹੋਰ ਹੁਲਾਰਾ ਮਿਲੇਗਾ। ਇਸ ਨਵੀਂ ਨੀਤੀ ਦੇ ਨਾਲ ਕਿਸਾਨਾਂ ਨੂੰ ਸਿੱਧੇ ਤੌਰ ਤੇ ਕਰੋੜਾਂ ਰੁਪਏ ਦਾ ਲਾਭ ਵੀ ਮਿਲੇਗਾ। ਉਹਨਾਂ ਨੇ ਕਿਹਾ ਕਿ ਕੋਈ ਵੀ ਨਿੱਜੀ ਡਿਵੈਲਪਰ ਜਾਂ ਭੂ ਮਾਫੀਆ ਕਿਸਾਨਾਂ ਦਾ ਸ਼ੋਸ਼ਣ ਨਹੀਂ ਕਰ ਸਕੇਗਾ ਤੇ ਕਿਸਾਨ ਖੁਦ ਆਪਣੀ ਜ਼ਮੀਨ ਤੇ ਗਰੁੱਪ ਹਾਊਸਿੰਗ ਪ੍ਰੋਜੈਕਟ ਸ਼ੁਰੂ ਕਰ ਸਕਣਗੇ। ਇੱਕ ਹੋਰ ਫੈਸਲੇ ਦੇ ਵਿੱਚ ਕੈਬਨਿਟ ਨੇ ਐਕਸਟਰਨਲ ਡਿਵੈਲਪਮੈਂਟ ਚਾਰਜੇਸ, E D C ਜਿਹਨੂੰ ਆਪਾਂ ਕਹਿੰਦੇ ਹਾਂ, change of land use charges C L U, licence fees ਅਤੇ realestate ਪ੍ਰਮੋਟਰਾਂ ਦੇ ਨਾਲ ਜੁੜੇ ਹੋਏ ਹੋਰ ਵੀ ਜਿਹੜੇ ਚਾਰਜੇਸ ਹੁੰਦੇ ਨੇ, ਉਹਨਾਂ ਦੇ ਵਿੱਚ ਵਾਧਾ ਕਰਨ ਨੂੰ ਮਨਜ਼ੂਰੀ ਦੇ ਦਿੱਤੀ। C L U, E D C ਅਤੇ ਲਾਇਸੈਂਸ ਫੀਸਾਂ ਹਰ ਸਾਲ ਦਸ ਫੀਸਦੀ ਜਿਹੜਾ ਇਹਨਾਂ ਦੇ ਵਿੱਚ ਵਾਧਾ ਹੋਇਆ ਕਰੇਗਾ। ਇਸ ਤੋਂ ਇਲਾਵਾ ਕੈਬਨਿਟ ਨੇ Punjab Apartment and Property Regulation Act ਉੱਨੀ ਸੌ ਪਚਾਨਵੇਂ ਦੇ ਤਹਿਤ ਜਿਹੜੇ ਵੀ ਜਾਰੀ ਕੀਤੇ ਹੋਏ ਲਾਇਸੈਂਸ ਨੇ, ਉਹਨਾਂ ਨੂੰ ਪਾਰਸ਼ੀਅਲ ਸਰੈਂਡਰ ਤੇ ਪਾਰਸ਼ੀਅਲ ਕੈਂਸਲੇਸ਼ਨ ਕਰਨ ਦੀ ਵੀ ਮਨਜ਼ੂਰੀ ਦੇ ਦਿੱਤੀ ਹੈ। ਇੰਡਸਟਰੀਅਲ ਪਾਰਕ ਪ੍ਰੋਜੈਕਟ ਜਿਹੜੇ ਨੇ, ਉਹਨਾਂ ਨੂੰ ਵੀ ਪਾਰਸ਼ੀਅਲ ਕੈਂਸਲੇਸ਼ਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਅੱਜ ਫੇਰ ਕੈਬਨਿਟ ਦੀ ਦੁਬਾਰਾ ਮੀਟਿੰਗ ਜਿਹੜੀ ਹੈ ਇੱਕ ਸੱਦੀ ਗਈ ਹੈ, ਉਸ ਦੇ ਵਿੱਚ ਵੀ ਕਈ ਹੋਰ ਮਹੱਤਵਪੂਰਨ ਫੈਸਲੇ ਕੀਤੇ ਜਾਣ ਦੀ ਉਮੀਦ ਕੀਤੀ ਜਾ ਰਹੀ ਹੈ।
ਹੁਣ ਜਿਹੜਾ ਲੈਂਡ ਪੂਲਿੰਗ ਪਾਲਿਸੀ ਜਾਂ ਨੀਤੀ ਪੰਜਾਬ ਸਰਕਾਰ ਨੇ ਇਹ ਅਨਾਉਂਸ ਕੀਤੀ ਹੈ, ਜੋ ਹੁਣ ਤੱਕ ਦੱਸਿਆ ਗਿਆ ਹੈ ਸਰਕਾਰ ਵੱਲੋਂ, ਉਹਦੇ ਵਿੱਚ ਇਸ ਗੱਲ ਦੇ ਉੱਤੇ ਬਹੁਤ ਜ਼ੋਰ ਦੇ ਕੇ ਕਿਹਾ ਗਿਆ ਹੈ ਕਿ ਕਿਸੇ ਵੀ ਕਿਸਾਨ ਤੋਂ ਜ਼ਮੀਨ ਜਿਹੜੀ ਹੈ ਉਹ ਧੱਕੇ ਨਾਲ ਨਹੀਂ ਲਈ ਜਾਏਗੀ, ਮਤਲਬ ਫੋਰਸੀਬਲੀ ਅਕਵਾਇਰ ਨਹੀਂ ਕੀਤੀ ਜਾਏਗੀ। ਜੇ ਕੋਈ ਕਿਸਾਨ ਇਸ ਪੂਲਿੰਗ ਦੇ ਵਿੱਚ, ਸਕੀਮ ਦੇ ਵਿੱਚ ਆਪਣੀ ਜ਼ਮੀਨ ਦੇਣਾ ਚਾਹੁੰਦਾ ਹੈ, ਆਪਣੀ ਇੱਛਾ ਦੇ ਮੁਤਾਬਿਕ ਦੇਣਾ ਚਾਹੁੰਦਾ ਹੈ, ਤਾਂ ਹੀ ਉਹ ਦੇਵੇ, ਅਦਰਵਾਈਜ਼ ਸਰਕਾਰ ਕੋਈ ਧੱਕਾ ਨਹੀਂ ਕਰੇਗੀ। ਇਸੇ ਨੂੰ ਹੀ ਵਿਰੋਧ ਦਾ ਸਭ ਤੋਂ ਵੱਡਾ ਮੁੱਦਾ ਬਣਾਇਆ ਜਾ ਰਿਹਾ ਸੀ ਕਿਸਾਨ ਜਥੇਬੰਦੀਆਂ ਵੱਲੋਂ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਕਿਸੇ ਸਾਜ਼ਿਸ਼ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ ਜਾਂ ਖੋਹੇ ਜਾਣ ਦੀ ਯੋਜਨਾ ਬਣਾਈ ਜਾ ਰਹੀ ਹੈ ਤਾਂ ਕਿ ਕਿਸਾਨੀ ਨੂੰ ਖਤਮ ਕੀਤਾ ਜਾ ਸਕੇ। ਤੇ ਜੇ ਸਰਕਾਰ ਵੱਲੋਂ ਇਸ ਤਰੀਕੇ ਦਾ ਵਿਸ਼ਵਾਸ ਦਿੱਤਾ ਗਿਆ ਹੈ ਜਾਂ ਨੀਤੀ ਦੇ ਵਿੱਚ ਲਿਖਿਆ ਗਿਆ ਹੈ ਕਿ ਕਿਸੇ ਤੋਂ ਵੀ ਧੱਕੇ ਨਾਲ ਜ਼ਮੀਨ ਨਹੀਂ ਲਈ ਜਾਵੇਗੀ, ਤਾਂ ਸ਼ਾਇਦ ਉਹ ਵਿਰੋਧ ਕਿਤੇ ਨਾ ਕਿਤੇ ਖਤਮ ਹੋ ਜਾਣਾ ਚਾਹੀਦਾ ਹੈ ਆਪਣੇ ਆਪ, ਲੇਕਿਨ ਅਜਿਹਾ ਨਹੀਂ ਹੋਏਗਾ। ਹੁਣ ਤੱਕ ਜੋ ਵਿਰੋਧ ਕੀਤਾ ਗਿਆ ਸੀ, ਜਿਮਨੀ ਚੋਣ ਦੇ ਨੋਮੀਨੇਸ਼ਨ ਤੋਂ ਕੁਝ ਦਿਨ ਪਹਿਲਾਂ ਹੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਉੱਥੇ ਧਰਨਾ ਦਿੱਤਾ ਗਿਆ ਸੀ ਲੁਧਿਆਣਾ ਵਿਖੇ, ਤੇ ਧਰਨੇ ਦੇ ਵਿੱਚ ਜਿਹੜੇ ਉਹਨਾਂ ਵੱਲੋਂ ਭਾਸ਼ਣ ਦਿੱਤੇ ਗਏ ਸੀ, ਉਸ ਭਾਸ਼ਣ 'ਚ ਕਿਹਾ ਗਿਆ ਸੀ ਕਿ ਇਹਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਜਿਹੜੀ ਹੈ ਉਹ ਮਾਰਨ ਦੀ ਕੁਝ ਲੋਕ ਤਿਆਰੀ ਕਰ ਰਹੇ ਨੇ, ਸਰਕਾਰ ਦੇ ਭਾਈਵਾਲ ਜਿਹੜੇ ਨੇ ਉਹ ਕਰੋੜਾਂ ਰੁਪਏ ਦੀ ਠੱਗੀ ਮਾਰਨਗੇ। ਠੱਗੀ ਕਿਵੇਂ ਮਾਰਨਗੇ, ਇਹ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਤਾਂ ਤੁਹਾਡੀ ਜ਼ਮੀਨ ਦਾ ਨੋਟਿਸ ਆ ਜਾਏਗਾ ਕਿ ਇਸ ਨੂੰ ਸਰਕਾਰ ਅਕਵਾਇਰ ਕਰਨ ਲੱਗੀ ਹੈ, ਤੇ ਫਿਰ ਉਸ ਨੋਟਿਸ ਚੋਂ ਬਾਹਰ ਕੱਢਣ ਵਾਸਤੇ, ਉਸ ਸਕੀਮ ਚੋਂ ਤੁਹਾਡੀ ਜ਼ਮੀਨ ਨੂੰ ਬਾਹਰ ਕੱਢਣ ਵਾਸਤੇ ਤੁਹਾਤੋਂ ਕਰੋੜਾਂ ਰੁਪਏ ਜਿਹੜੇ ਨੇ ਉਹ ਲਏ ਜਾਣਗੇ ਤਾਂ ਕਿ ਤੁਹਾਡੀ ਜ਼ਮੀਨ ਉਸ ਸਕੀਮ ਚੋਂ ਬਾਹਰ ਕੱਢ ਦਿੱਤੀ ਜਾਵੇ। ਹੁਣ ਇਹ ਭਾਸ਼ਣ ਦੇਣ ਵਿੱਚ ਤਾਂ, ਸੁਣਨ ਵਿੱਚ ਤਾਂ ਚੰਗਾ ਲੱਗਦਾ ਹੈ, ਲੇਕਿਨ ਕਿਹੜਾ ਛੋਟਾ ਕਿਸਾਨ ਹੈ ਜਿਹੜਾ ਦੋ ਢਾਈ ਪੰਜ ਕਿੱਲਿਆਂ ਤੱਕ ਦਾ ਮਾਲਕ ਹੈ, ਜੋ ਆਪਣੀ ਜ਼ਮੀਨ ਨੂੰ ਅਕਵਾਇਰ ਕਰਨ ਦੇ ਵਿੱਚੋਂ ਕਢਾਉਣ ਵਾਸਤੇ ਕਰੋੜਾਂ ਰੁਪਏ ਦੇ ਦੇਗਾ ਰਿਸ਼ਵਤ ਦੇ ਤੌਰ ਤੇ? ਕਿਸਾਨ ਤਾਂ ਪਹਿਲਾਂ ਹੀ ਲੱਖਾਂ ਰੁਪਏ ਦੇ ਕਰਜ਼ਾਈ ਹਨ, ਉਹ ਕਰੋੜਾਂ ਰੁਪਏ ਇਸ ਜ਼ਮੀਨ ਅਕਵਾਇਰ ਤੋਂ ਬਾਹਰ ਕਰਨ ਦੇ ਲਈ ਕਿੱਥੋਂ ਲੈ ਕੇ ਆਉਣਗੇ? ਇਹ ਸਭ ਤੋਂ ਵੱਡਾ ਸਵਾਲ ਉੱਠਦਾ। ਫਿਰ ਦੂਸਰੇ ਉਹ ਉਸੇ ਹੀ ਭਾਸ਼ਣਾਂ ਦੇ ਵਿੱਚ ਆਪਣੇ ਸਿਆਸੀ ਵਿਰੋਧੀ ਮਨਪ੍ਰੀਤ ਸਿੰਘ ਇਆਲੀ ਦੇ ਉੱਤੇ ਇਲਜ਼ਾਮ ਲਾਉਣ ਲੱਗੇ, ਇਹ ਬਿਆਨ ਵੀ ਦੇ ਦਿੰਦੇ ਨੇ ਕਿ ਮੈਂ ਜਿਹੜੇ ਬਾਈਪਾਸ ਬਣਾਉਣ ਦੇ ਲਈ ਜ਼ਮੀਨਾਂ ਅਕਵਾਇਰ ਕੀਤੀਆਂ, ਉਹਦੇ ਵਿੱਚੋਂ ਹੀ ਇਆਲੀ ਕਰੋੜਪਤੀ ਬਣਿਆ ਹੈ, ਮੇਰੇ ਕਰਕੇ ਹੀ ਉਹ ਕਰੋੜਪਤੀ ਬਣਿਆ ਹੈ। ਲੇਕਿਨ ਉੱਥੇ ਉਹ ਇਹ ਦੱਸਣਾ ਭੁੱਲ ਗਏ ਕਿ ਜਦੋਂ ਅਕਾਲੀ ਸਰਕਾਰ ਜ਼ਮੀਨਾਂ ਅਕਵਾਇਰ ਕਰਦੀ ਸੀ ਉਦੋਂ ਕਿਸਾਨਾਂ ਦਾ ਫਾਇਦਾ ਹੁੰਦਾ ਸੀ, ਤੇ ਹੁਣ ਜੇ ਕੋਈ ਹੋਰ ਸਰਕਾਰ ਜ਼ਮੀਨ ਅਕਵਾਇਰ ਕਰਨ ਲੱਗੀ ਹੈ ਉਦੋਂ ਕਿਸਾਨਾਂ ਦਾ ਨੁਕਸਾਨ ਹੋ ਜਾਵੇਗਾ। ਉਹ ਕਿਸ ਤਰ੍ਹਾਂ ਹੋ ਜਾਵੇਗਾ, ਕਿਉਂ ਹੋ ਜਾਵੇਗਾ, ਉਹਦੇ ਵਿੱਚ ਉਹ ਜ਼ਿਆਦਾ ਕੋਈ ਜਾਣਕਾਰੀ ਲੋਕਾਂ ਦੇ ਨਾਲ ਸਾਂਝੀ ਨਹੀਂ ਕਰ ਸਕੇ। ਸੋ ਜ਼ਿਆਦਾਤਰ ਉਹਨਾਂ ਦਾ ਬਿਆਨ ਜਿਹੜਾ ਹੈ ਉਹ ਸਿਆਸਤ ਤੋਂ ਪ੍ਰੇਰਿਤ ਹੀ ਲੱਗਿਆ ਕਿ ਵਿਰੋਧੀਆਂ ਨੇ ਸਰਕਾਰ ਨੂੰ ਜਿਵੇਂ ਘੇਰਨਾ ਹੁੰਦਾ ਹੈ, ਉਸੇ ਤਰੀਕੇ ਦਾ ਹੀ ਉਹ ਬਿਆਨ ਸੀ।
ਲੇਕਿਨ ਇੱਕ ਹੋਰ ਜਿਹੜਾ ਨਰੇਟਿਵ ਬਣਾਇਆ ਜਾ ਰਿਹਾ ਹੈ, ਇੱਕ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਸਰਕਾਰਾਂ ਸਾਜ਼ਿਸ਼ ਕਰ ਰਹੀਆਂ ਨੇ ਪਿੰਡਾਂ ਦੇ ਪਿੰਡਾਂ ਨੂੰ ਖਤਮ ਕਰਨ ਦੇ ਲਈ, ਤਾਂ ਕਿ ਖੇਤੀ ਹੀ ਖਤਮ ਹੋ ਜਾਏ ਜਾਂ ਕਿਸਾਨੀ as a profession, as a ਕਿੱਤਾ ਹੀ ਖਤਮ ਹੋ ਜਾਵੇ। ਇਸ ਦੇ ਤਹਿਤ ਹੀ ਸ਼ਹਿਰਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਹੈ, ਸ਼ਹਿਰਾਂ ਨੂੰ ਵਧਾਇਆ ਜਾ ਰਿਹਾ ਹੈ ਤੇ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ ਹੈ। ਜਦੋਂ ਭਾਰਤਮਾਲਾ ਦੇ ਤਹਿਤ ਸੜਕਾਂ ਜਾਂ ਹਾਈਵੇਜ਼ ਨੂੰ ਬਣਾਉਣ ਵਾਸਤੇ ਜ਼ਮੀਨ ਅਕਵਾਇਰ ਹੋਈ ਸੀ, ਉਦੋਂ ਵੀ ਇਸ ਤਰ੍ਹਾਂ ਦਾ ਇੱਕ ਨਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਸੜਕਾਂ ਤਾਂ ਕਾਰਪੋਰੇਟਾਂ ਵਾਸਤੇ ਬਣ ਰਹੀਆਂ ਨੇ, ਪੰਜਾਬ ਨੂੰ ਹੌਲੀ-ਹੌਲੀ ਕਾਰਪੋਰੇਟਾਂ ਦੇ ਹਵਾਲੇ ਕਰ ਦਿੱਤਾ ਜਾਏਗਾ। ਜਦੋਂ ਵੀ ਕੋਈ ਸਨਅਤ ਦੀ ਇੰਡਸਟਰੀ ਲੱਗਣ ਦੀ ਗੱਲ ਆਉਂਦੀ ਹੈ, ਉਦੋਂ ਵੀ ਕਿਸਾਨੀ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ ਕਿ ਉਹ ਕਾਰਪੋਰੇਟਾਂ ਦੇ ਖਿਲਾਫ ਖੜ੍ਹੇ ਨੇ। ਸੋ ਉਹ ਇੱਕ ਜਿਹੜਾ ਨਰੇਟਿਵ ਬਣਿਆ ਜਾ ਰਿਹਾ ਹੈ, ਉਹ ਕਿਸੇ ਦੇ ਸਮਝ ਤੋਂ ਤਾਂ ਨਹੀਂ ਆਉਂਦਾ, ਲੇਕਿਨ ਸੋਸ਼ਲ ਮੀਡੀਆ ਤੇ ਉਹਦੀ ਟਰੈਕਸ਼ਨ ਜਿਹੜੀ ਹੈ ਉਹ ਜ਼ਰੂਰ ਵੱਧ ਜਾਂਦੀ ਹੈ। ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਰੂਰਲ ਯੂਥ ਜਿਹੜਾ ਹੈ ਉਹ ਮਾਈਗ੍ਰੇਟ ਕਰ ਚੁੱਕਿਆ ਹੈ। ਲੋਕਾਂ ਨੇ ਕਰਜ਼ੇ ਲੈ ਲੈ ਕੇ, ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਹੈ। ਉਹ ਕਿਉਂ ਭੇਜਿਆ ਹੈ? ਕਿ ਉਹ ਉੱਥੇ ਵਾਪਸ ਆ ਕੇ ਦੁਬਾਰਾ ਇੱਥੇ ਖੇਤੀ ਕਰਨਗੇ। ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਖੇਤੀ ਲਾਹੇਵੰਦ ਜਿਹੜਾ ਧੰਦਾ ਹੈ ਉਹ ਰਿਹਾ ਹੀ ਨਹੀਂ ਹੈ, ਪ੍ਰੋਫਿਟ ਨਹੀਂ ਹੈ ਖੇਤੀ ਦੇ ਵਿੱਚ, ਤਾਂ ਨੁਕਸਾਨ ਹੀ ਨੁਕਸਾਨ ਹੈ। ਲੋਕ ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜ ਰਹੇ ਨੇ ਤਾਂ ਕਿ ਉਹ ਆਪਣੀ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉ ਸਕਣ, ਕੋਈ ਹੋਰ ਜਿਹੜਾ ਧੰਦਾ ਹੈ ਉਹ ਅਪਣਾ ਸਕਣ, ਕਿਸੇ ਹੋਰ ਥਾਂ ਤੇ ਜਾ ਕੇ ਤਰੱਕੀ ਕਰ ਸਕਣ। ਉਹ ਖੇਤੀ ਤੋਂ ਬਾਹਰ ਆਪਣੇ ਬੱਚਿਆਂ ਨੂੰ ਖੁਦ ਕੱਢ ਰਹੇ ਨੇ, ਸਗੋਂ ਇਹ ਜ਼ਮੀਨਾਂ ਵੇਚ-ਵੇਚ ਕੇ ਹੀ ਉਹਨਾਂ ਦੇ ਜਿਹੜਾ ਬਾਹਰ ਜਾਣ ਦਾ ਸਫ਼ਰ ਹੈ, ਉੱਥੋਂ ਦੀ ਪੜ੍ਹਾਈ ਦੀਆਂ ਫੀਸਾਂ ਨੇ, ਉਹ ਭਰੀਆਂ ਜਾ ਰਹੀਆਂ ਨੇ। ਫਿਰ ਤੁਸੀਂ ਦੂਸਰੇ ਪਾਸੇ ਸਰਕਾਰਾਂ ਤੇ ਸਾਜ਼ਿਸ਼ ਦਾ ਇਲਜ਼ਾਮ ਕਿਵੇਂ ਲਾ ਸਕਦੇ ਹੋ, ਜਦੋਂ ਕਿ ਵੱਡੇ ਪੱਧਰ ਤੇ ਪੰਜਾਬ ਤੋਂ ਪਹਿਲਾਂ ਹੀ ਨੌਜਵਾਨਾਂ ਦੀ ਮਾਈਗ੍ਰੇਸ਼ਨ ਹੋ ਚੁੱਕੀ ਹੈ? ਦੂਸਰਾ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਪਿੰਡਾਂ ਤੋਂ ਸ਼ਹਿਰਾਂ ਦੇ ਵਿੱਚ ਵੀ ਆ ਕੇ ਸੈਟਲ ਹੋ ਗਏ ਨੇ, ਆਪਣੇ ਘਰ-ਬਾਰ ਉਹਨਾਂ ਵੱਲੋਂ ਬਣਾ ਲਏ ਗਏ ਨੇ, ਆਪਣੀਆਂ ਰਿਹਾਇਸ਼ਾਂ ਨੂੰ ਸ਼ਹਿਰਾਂ 'ਚ ਸ਼ਿਫਟ ਕਰ ਲਿਆ ਗਿਆ, ਚਾਹੇ ਉਹ ਬਿਹਤਰ ਸਕੂਲਾਂ ਵਾਸਤੇ ਕਹੋ, ਬੱਚਿਆਂ ਦੀ ਪੜ੍ਹਾਈ ਵਾਸਤੇ ਕਹੋ ਜਾਂ ਕਿਸੇ ਵੀ ਤਰੀਕੇ ਦਾ ਕਾਰਨ ਹੋ ਸਕਦਾ ਹੈ, ਲੇਕਿਨ ਇਹ ਮਾਈਗ੍ਰੇਸ਼ਨ ਵੀ ਹੋ ਚੁੱਕੀ ਹੈ। ਪਿੰਡਾਂ ਦੇ ਪਿੰਡ ਉਹ ਨਹੀਂ ਰਹੇ ਜਿਹੜੇ ਅੱਜ ਤੋਂ ਕਈ ਸਾਲ ਪਹਿਲਾਂ ਹੁੰਦੇ ਸੀ। ਪਿੰਡਾਂ ਦੀ ਵੀ ਨੁਹਾਰ ਬਦਲ ਚੁੱਕੀ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਕੋਈ ਅਜਿਹਾ ਪਿੰਡ ਨਹੀਂ ਹੋਣਾ ਜਿੱਥੇ ਸਹੂਲਤਾਂ ਸ਼ਹਿਰਾਂ ਦੇ ਬਰਾਬਰ ਦੀਆਂ ਨਾ ਮਿਲਦੀਆਂ ਹੋਣ। ਸੋ ਉਹ ਜਿਹੜੇ ਤਰਕ ਦੇਣੇ ਨੇ ਕਿ ਇਹ ਕਿਸੇ ਸਾਜ਼ਿਸ਼ ਦੇ ਤਹਿਤ ਕੀਤਾ ਜਾ ਰਿਹਾ ਹੈ, ਪਿੰਡਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਪਿੰਡਾਂ ਦਾ ਰਹਿਣ ਸਹਿਣ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਸਾਰੀਆਂ ਚੇਂਜਸ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਬਦਲਾਅ ਪਹਿਲਾਂ ਹੀ ਹੋ ਚੁੱਕੇ ਨੇ। ਉਸ ਤਰੀਕੇ ਦੀ ਨਾ ਤਾਂ ਖੇਤੀ ਰਹੀ ਹੈ, ਨਾ ਹੀ ਉਸ ਤਰੀਕੇ ਦੇ ਲੋਕ ਜਾਂ ਉਸ ਤਰੀਕੇ ਦਾ ਰਹਿਣ ਸਹਿਣ ਪਿੰਡਾਂ ਦੇ ਵਿੱਚ ਰਿਹਾ ਹੈ ਜਾਂ ਬਚਿਆ ਹੈ। ਉਹ ਸਾਰੇ ਕਿਸ ਦੇ ਵਿੱਚ ਹੌਲੀ ਹੌਲੀ ਸਮੇਂ ਦੇ ਨਾਲ ਜਿਵੇਂ ਬਦਲਾਅ ਆਉਂਦੇ ਨੇ, ਉਹ ਪਹਿਲਾਂ ਹੀ ਆ ਚੁੱਕੇ।
ਤੇ ਜੇ ਕੋਈ ਕਿਸਾਨ, ਜੇ ਕੋਈ ਇਨਸਾਨ ਆਪਣੀ ਜ਼ਮੀਨ ਜਾਇਦਾਦ ਪੈਸੇ ਦੇ ਬਦਲੇ, ਚੰਗੇ ਮੁਨਾਫੇ ਦੇ ਬਦਲੇ ਦੇਣਾ ਚਾਹੁੰਦਾ ਹੈ ਸਰਕਾਰ ਨੂੰ ਜਾਂ ਕਿਸੇ ਨੂੰ ਵੀ ਵੇਚਣਾ ਚਾਹੁੰਦਾ ਹੈ, ਉਸ ਨੂੰ ਤੁਸੀਂ ਜ਼ਬਰਦਸਤੀ ਕੋਈ ਵਾਸਤਾ ਪਾ ਕੇ ਕਿਵੇਂ ਰੋਕ ਸਕਦੇ ਹੋ ਕਿ ਉਹ ਆਪਣੀ ਜ਼ਮੀਨ ਜਿਹੜੀ ਹੈ ਉਹ ਨਾ ਵੇਚੇ? ਉਸ ਦੀ ਮਲਕੀਅਤ ਹੈ, ਜੋ ਕੁਝ ਵੀ ਉਹਦੇ ਨਾਲ ਕਰਨਾ ਚਾਹੁੰਦਾ ਹੈ ਉਹ ਕਰਨ ਦਾ ਹੱਕ ਰੱਖਦਾ। ਪਹਿਲਾਂ ਇਹ ਟ੍ਰੈਂਡ ਜ਼ਰੂਰ ਹੁੰਦਾ ਸੀ ਕਿ ਜਦੋਂ ਵੀ ਸਰਕਾਰਾਂ ਜ਼ਮੀਨ ਅਕਵਾਇਰ ਕਰਦੀਆਂ ਸੀ ਕਿਸੇ ਵੀ ਕੰਮ ਵਾਸਤੇ, ਤਾਂ ਜਿਹੜਾ ਉਸ ਤੋਂ ਪੈਸਾ ਮਿਲਦਾ ਸੀ ਉਹ ਕਿਸਾਨ ਕਿਤੇ ਹੋਰ ਵਾਧੂ ਜ਼ਮੀਨ ਲੈਣ ਦੇ ਲਈ ਵਰਤ ਲੈਂਦੇ ਸੀ, ਤਾਂ ਕਿ ਉਹਨਾਂ ਦਾ ਜ਼ਮੀਨ ਦਾ ਲੈਂਡ ਹੋਲਡਿੰਗ ਜਿਹੜੀ ਹੈ ਉਹਦੇ ਵਿੱਚ ਵਾਧਾ ਹੋ ਸਕੇ, ਕਿਉਂਕਿ ਉਦੋਂ ਉਹ ਖੇਤੀ ਕੰਟੀਨਿਊ ਕਰਨਾ ਚਾਹੁੰਦੇ ਸੀ ਜਾਂ ਆਪਣੇ ਪੁੱਤ ਪੋਤਿਆਂ ਨੂੰ ਵੀ ਇਹ ਚਾਹੁੰਦੇ ਸੀ ਕਿ ਉਹ ਖੇਤੀ ਦੇ ਵਿੱਚ ਹੀ ਰੁੱਝੇ ਰਹਿਣ। ਲੇਕਿਨ ਹੁਣ ਉਹਦੇ ਵਿੱਚ ਬਹੁਤ ਫਰਕ ਆ ਗਿਆ ਹੈ। ਹੁਣ ਜਿੰਨਾ ਵੀ ਕਿਸਾਨਾਂ ਦੀ ਜ਼ਮੀਨ ਅਕਵਾਇਰ ਹੁੰਦੀ ਹੈ, ਉਹ ਕਿਤੇ ਹੋਰ ਵੱਧ ਜ਼ਮੀਨ ਖਰੀਦਣ ਬਾਰੇ ਨਹੀਂ ਸੋਚਦੇ, ਉਹ ਉਸ ਪੈਸੇ ਨੂੰ ਬਾਹਰ ਕਿਤੇ ਪ੍ਰਾਪਰਟੀ ਦੇ ਵਿੱਚ ਜਾਂ ਆਪਣੇ ਬੱਚਿਆਂ ਨੂੰ ਭੇਜਣ ਦੇ ਵਿੱਚ ਇਸਤੇਮਾਲ ਕਰਦੇ ਨੇ, ਕਿਉਂਕਿ ਆਲਰੇਡੀ ਉਹ ਆਪਣੇ ਬੱਚਿਆਂ ਨੂੰ ਇਸ ਦੇਸ਼ ਤੋਂ ਦੂਰ ਭੇਜ ਚੁੱਕੇ ਹੁੰਦੇ ਹਨ ਤੇ ਉਹਨਾਂ ਵਾਸਤੇ ਹੀ ਉਹ ਉਸ ਪੈਸੇ ਨੂੰ ਵਰਤਦੇ ਨੇ, ਲੈ ਕੇ ਜਾਂਦੇ ਨੇ ਜਾਂ ਬਾਹਰ ਭੇਜਦੇ ਨੇ ਤਾਂ ਕਿ ਉਹ ਉਹਨਾਂ ਦੀ ਜ਼ਿੰਦਗੀ ਨੂੰ ਕਿਸੇ ਤਰੀਕੇ ਨਾਲ ਬਿਹਤਰ ਕਰ ਸਕਣ। ਸੋ ਇਸ ਤਰ੍ਹਾਂ ਦੀ ਚੇਂਜ ਆਲਰੇਡੀ ਆ ਚੁੱਕੀ ਹੈ ਔਰ ਉਹ ਆਪਣੇ ਆਪ ਆਈ ਹੈ। ਉਹ ਲੋਕਾਂ ਨੇ ਆਪਣੀ ਸਮਝ ਤੋਂ ਇਹ ਸੋਚਿਆ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਅੱਗੇ ਖੇਤੀ ਦੇ ਵਿੱਚ ਹੋਰ ਕਾਮਯਾਬ ਨਹੀਂ ਹੋ ਸਕਣਗੇ, ਜਾਂ ਤਾਂ ਜ਼ਮੀਨਾਂ ਘਟ ਗਈਆਂ ਨੇ, ਵੱਧ ਰਹੀ ਵਸੋਂ ਦੇ ਨਾਲ ਪਰਿਵਾਰ ਜਿਵੇਂ ਜਿਵੇਂ ਵੱਡੇ ਹੁੰਦੇ ਨੇ, ਹੋਰ ਬੱਚੇ ਹੁੰਦੇ ਨੇ, ਤਾਂ ਜ਼ਮੀਨਾਂ ਘਟਦੀਆਂ ਜਾਂਦੀਆਂ ਨੇ, ਲੈਂਡ ਹੋਲਡਿੰਗ ਘਟਦੀ ਜਾਂਦੀ ਹੈ। ਸੋ ਉਹ ਆਲਰੇਡੀ ਹੀ ਖੇਤੀ ਤੋਂ ਆਪਣੇ ਪੈਰ ਪਿੱਛੇ ਖਿੱਚ ਚੁੱਕੇ ਨੇ, ਉਹ ਇਹ ਫੈਸਲਾ ਕਰ ਚੁੱਕੇ ਨੇ। ਉਹਨਾਂ ਨੂੰ ਇਸ ਤਰ੍ਹਾਂ ਦਾ ਫੈਸਲਾ ਲੈਣ ਦੇ ਲਈ ਕਿਸੇ ਨੇ ਮਜਬੂਰ ਨਹੀਂ ਕੀਤਾ, ਬਲਕਿ ਉਹਨਾਂ ਨੇ ਆਪਣੀ ਸਮਝ ਵਰਤ ਕੇ ਹੀ ਇਹ ਫੈਸਲੇ ਲਏ ਨੇ। ਸੋ ਇੱਕ ਤਾਂ ਜੇ ਪਾਲਿਸੀ ਚੰਗੀ ਹੈ, ਜੇ ਸਰਕਾਰ ਨੀਤੀ ਲੈ ਕੇ ਆਈ ਹੈ ਔਰ ਉਹਦੇ ਨਾਲ ਕਿਸੇ ਦਾ ਫਾਇਦਾ ਹੁੰਦਾ ਹੈ, ਤਾਂ ਵਿਰੋਧ ਨਹੀਂ ਕਰਨਾ ਚਾਹੀਦਾ। ਤੇ ਲੇਕਿਨ ਜੇ ਸਰਕਾਰ ਦੀ ਮਨਸੂਬਾ ਹੀ ਇਹ ਹੈ ਜ਼ਬਰਦਸਤੀ ਕਿਸੇ ਤੋਂ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕਰਨੀ ਹੈ, ਤਾਂ ਫਿਰ ਜ਼ਰੂਰ ਵਿਰੋਧ ਕਰਨਾ ਚਾਹੀਦਾ ਹੈ, ਫਿਰ ਉਹ ਵਿਰੋਧ ਕਰਨ ਦਾ ਹੱਕ ਕਿਸਾਨਾਂ ਦਾ ਬਣਦਾ ਹੈ। ਲੇਕਿਨ ਜੇ ਜਿਵੇਂ ਕਿਹਾ ਜਾ ਰਿਹਾ ਹੈ ਕਿ ਕੋਈ ਧੱਕਾ ਨਹੀਂ ਹੋਏਗਾ, ਐਨ ਓ ਸੀ ਤੋਂ ਬਿਨਾਂ ਕੰਮ ਜਿਹੜਾ ਹੈ ਸ਼ੁਰੂ ਹੀ ਨਹੀਂ ਹੋਵੇਗਾ, ਫਿਰ ਜੇ ਉਸ ਤੋਂ ਬਾਅਦ ਕਿਸਾਨ ਆਪਣੀ ਇੱਛਾ ਦੇ ਨਾਲ ਜ਼ਮੀਨ ਦਿੰਦੇ ਨੇ ਤੇ ਉਹਦੇ ਬਦਲੇ ਪੈਸਾ ਲੈਂਦੇ ਨੇ ਜਾਂ ਫਾਇਦਾ ਲੈਂਦੇ ਨੇ, ਫਿਰ ਉਹਨਾਂ ਨੂੰ ਰੋਕਿਆ ਜਾਣਾ ਵੀ ਜਿਹੜਾ ਹੈ ਉਹ ਗਲਤ ਹੈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਲਿਸੀ ਹੋਰ ਕਲੀਅਰ ਹੋਵੇਗੀ। ਜਦੋਂ ਇੰਪਲੀਮੈਂਟ ਹੋਵੇਗੀ, ਲਾਗੂ ਹੋਵੇਗੀ, ਉਦੋਂ ਪਤਾ ਲੱਗੇਗਾ ਅਸਲ ਦੇ ਵਿੱਚ ਕਿ ਕਿਸਾਨਾਂ ਦੇ ਨਾਲ ਕੋਈ ਧੱਕਾ ਤਾਂ ਨਹੀਂ ਕੀਤਾ ਜਾ ਰਿਹਾ, ਕੋਈ ਇਹਦੇ ਵਿੱਚ ਲੁਕਵੀਂ ਚੀਜ਼ ਤਾਂ ਨਹੀਂ ਅਜਿਹੀ ਹੈ ਜਿਹਦੇ ਨਾਲ ਕਿਸਾਨਾਂ ਦਾ ਨੁਕਸਾਨ ਹੋ ਸਕੇ। ਉਦੋਂ ਤੱਕ ਤਾਂ ਕਾਗਜ਼ ਦੇ ਉੱਤੇ ਹੀ ਜਾਂ ਦੱਸਣ ਮੁਤਾਬਿਕ ਇਹ ਪਾਲਿਸੀ, ਇਹ ਨੀਤੀ ਥੋੜ੍ਹੀ ਬਹੁਤ ਠੀਕ ਲੱਗ ਰਹੀ ਹੈ। ਜੇ ਸਰਕਾਰ ਇਸ ਨੂੰ ਲਾਗੂ ਕਰਨ ਵੇਲੇ ਵੀ ਇਹ ਯਕੀਨੀ ਬਣਾਵੇ ਕਿ ਕਿਸੇ ਤੋਂ ਵੀ ਜ਼ਮੀਨ ਜਿਹੜੀ ਹੈ ਧੱਕੇ ਨਾਲ ਅਕਵਾਇਰ ਨਹੀਂ ਕੀਤੀ ਜਾਵੇਗੀ, ਜਦੋਂ ਕਿਸੇ ਦੀ ਇੱਛਾ ਹੋਵੇਗੀ ਉਦੋਂ ਹੀ ਪੂਲਿੰਗ ਦੇ ਵਿੱਚ ਉਸ ਤੋਂ ਜ਼ਮੀਨ ਲਈ ਜਾਵੇਗੀ। ਜੇ ਇਹ ਹੁੰਦਾ ਹੈ ਤਾਂ ਆਪਣੀ ਇੱਛਾ ਦੇ ਨਾਲ ਜੇ ਕੋਈ ਪੈਸੇ ਕਮਾਉਂਦਾ ਹੈ, ਕੋਈ ਪੈਸੇ ਲੈ ਕੇ ਕੁਝ ਹੋਰ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਵੀ ਧੱਕੇ ਨਾਲ ਜ਼ਬਰਦਸਤੀ ਕਿਸੇ ਵੀ ਜਥੇਬੰਦੀ ਵੱਲੋਂ ਰੋਕਿਆ ਨਹੀਂ ਜਾਣਾ ਚਾਹੀਦਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।